ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ ਦੀਪ ਤੇ ਸੰਦੀਪ ਦੀ ਜੋੜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Deep Matharu ਨੇ ਇੱਕ ਵਾਰ ਫਿਰ ਤੋਂ ਲਾਈਵ ਆ ਕੇ ਆਪਣੇ ਸਾਰੇ ਦੁੱਖ ਦਰਦ ਦੇ ਬਾਰੇ ਦੱਸਿਆਗਾ। Deep Matharu ਨੇ ਦੱਸਿਆ ਕਿ ਮੇਰਾ ਜੋ ਐਕਸੀਡੈਂਟ ਹੋਇਆ ਸੀ, ਉਸ ਦੇ ਵਿੱਚ ਮੇਰੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਮੇਰਾ ਉੱਠਣਾ ਤੇ ਬੈਠਣਾ ਬਿਲਕੁਲ ਬੰਦ ਕਰ ਦਿੱਤਾ। Deep Matharu ਨੇ ਕਿਹਾ ਕਿ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਆ ਆਪਣੇ ਚਾਹਣ ਵਾਲਿਆਂ ਨੂੰ ਕਿ ਤੁਸੀਂ ਮੇਰੀ ਅਤੇ ਮੇਰੇ ਪਰਿਵਾਰ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਹੋ, ਪਰ ਇਹ ਗੱਲ ਆ ਕਿ ਜੇ ਮੈਂ ਹੱਸਦਾ ਰਹਿਣਾ ਗਾ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਨੂੰ ਕੋਈ ਦੁੱਖ ਨਹੀਂ ਆ। ਮੈਨੂੰ ਵੀ ਬਹੁਤ ਸਾਰੇ ਦੁੱਖ ਨੇ, ਪਰ ਮੈਂ ਫੇਰ ਵੀ ਹੱਸਦਾ ਰਹਿਣਾ। ਕਿਸੇ ਦੇ ਹੱਸਦੇ ਚਿਹਰੇ ਤੋਂ ਤੁਸੀਂ ਕਦੇ ਵੀ ਕੋਈ ਚੀਜ਼ ਨੂੰ ਜੱਜ ਨਾ ਕਰਿਆ ਕਰੋ। ਹੋਰ ਗੱਲਾਂ ਬਾਤਾਂ ਕਰਦੇ ਕਰਦੇ Deep Matharu ਭਾਵੁਕ ਹੋ ਜਾਂਦਾ, ਕਿਉਂਕਿ ਜੋ ਲੋਕ ਗਲਤ ਕਮੈਂਟ ਕਰਦੇ ਨੇ ਉਹਨਾਂ ਦੇ ਕਮੈਂਟਾਂ ਬਾਰੇ ਗੱਲ ਕਰਦਾ ਗਾ ਤਾਂ ਭਾਵੁਕ ਹੋ ਜਾਂਦਾ ਤੇ ਅੱਖਾਂ ਵੀ ਭਰ ਲੈਂਦਾ ਤੇ ਕਹਿੰਦਾ ਕਿ ਪਲੀਜ਼ ਤੁਸੀਂ ਗਲਤ ਕਮੈਂਟ ਨਾ ਕਰਿਆ ਕਰੋ, ਮੈਂ ਇੰਨਾ ਵੀ ਗਲਤ ਬੰਦਾ ਨਹੀਂ ਆ। ਤੁਹਾਨੂੰ ਦੱਸ ਦਈਏ ਕਿ Deep Matharu ਨੇ ਸੰਦੀਪ ਦੇ ਬਾਰੇ ਆਪਣੇ ਲਾਈਵ ਦੇ ਵਿੱਚ ਕੋਈ ਵੀ ਗੱਲਬਾਤ ਨਹੀਂ ਕੀਤੀ ਕਿ ਉਹਨਾਂ ਦਾ ਰਿਲੇਸ਼ਨ ਹੁਣ ਕਿੱਦਾਂ ਚੱਲਦਾ ਜਾਂ ਸੰਦੀਪ ਕਿੱਥੇ ਆ, ਕਿਸੇ ਵੀ ਗੱਲ ਦਾ ਕੋਈ ਰਿਪਲਾਈ ਨਹੀਂ ਕੀਤਾ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।